ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਸਾਡੇ YouTube ਪਰਿਵਾਰ ਦਾ? ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਤੁਸੀਂ ਸਾਰੇ ਰਾਜੀ ਖੁਸ਼ੀ ਚੜ੍ਹਦੀ ਕਲਾ ਵਿੱਚ ਰਹੋ। ਅੱਜ ਸ਼ੁਰੂ ਕਰਦੇ ਹਾਂ ਅੱਜ ਆਪਣੀ ਚਿੜੀ ਤੋਂ ਵੀਡੀਓ। ਅੱਜ ਆਏ ਹਾਂ ਅਸੀਂ ਅਰਮਾਨ ਦੇ ਸਕੂਲ, ਅਰਮਾਨ ਦੇ ਸਕੂਲ ਛੱਡਣ ਪਿੰਡ ਦੇ ਵਿੱਚ। ਤੇ ਅੱਜ ਹੈਗਾ ਲਾਸਟ ਦਿਨ ਬੱਚਿਆਂ ਦੇ ਸਕੂਲ ਦਾ। ਪਹੁੰਚੋ ਜੀ ਹਮ ਹਮਾ ਕੇ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਅੱਜ ਹੈਗਾ ਲਾਸਟ ਦਿਨ ਤੇ ਲੈ ਕੇ ਚੱਲੇ ਆ ਖਾਣਾ ਪੀਣਾ ਬੱਚਿਆਂ ਨੂੰ। ਅੱਜ ਸਾਰਿਆਂ ਨੇ ਸੈਲੀਬ੍ਰੇਟ ਕਰਨਾ, ਆਪਣਾ ਆਪਣਾ ਖਾਣਾ ਲੈ ਕੇ ਆਉਣਾ। ਇਹ ਲੈ ਕੇ ਚੱਲਿਆ, ਮਫਿਨ ਲੈ ਕੇ ਚੱਲਿਆ ਤੇ ਡੋਨਟ ਲੈ ਕੇ ਚੱਲਿਆ। ਓ ਰੱਬਾ, ਕਿੰਨਾ ਪਿਆਰ ਹੈ ਦੋਨਾਂ 'ਚ। ਚਲੋ ਜੀ, ਮੇਰਾ ਰਾਜਾ ਹੈ। ਖੜ ਜਾ ਰਾਜਾ, ਇੱਧਰ ਨੂੰ ਵੀਡੀਓ ਬਣਾ ਲਈ ਆਪਾਂ। ਇਹ ਮੇਰਾ ਸੋਹਣਾ ਪੁੱਤ। ਅੱਛਾ, ਨੀਟੂ ਨੇ ਵੀ ਪਿਆਰ ਕਰਨਾ। ਮੈਂ ਨਾਲ ਨਹੀਂ ਚੱਲੀ ਪੁੱਤ। ਚੱਲ ਚੱਕ ਲੈ ਪੁੱਤ ਸਮਾਨ ਆਪਦਾ। ਆ ਪਿੱਛੇ ਪਾ ਲੈ ਪਹਿਲਾਂ ਬੈਗ। ਚੱਲ, ਮੈਂ ਤੈਨੂੰ ਦਰਵਾਜ਼ੇ ਤੱਕ ਤਾਂ ਛੱਡ ਕੇ ਆਵਾਂ ਮਾੜੀ। ਇਹ ਸਕੂਲ ਜੋ ਪਿੰਡ ਦੇ ਵਿੱਚ ਹੈਗਾ, ਬੜਾ ਸੋਹਣਾ ਮਾਹੌਲ ਹੈ ਇੱਥੇ। ਚੱਲ ਸਹੀ ਹੈ, ਧਿਆਨ ਨਾਲ ਜਾਈਂ ਪੁੱਤ। ਬਾਏ। ਨਾ। ਹਾਂਜੀ, ਅਰਮਾਨ ਨੂੰ ਛੱਡਤਾ ਸਕੂਲ। ਨਾ ਦੀ ਟੂੰ। ਚੰਗਾ ਨਾ ਬੋਲ। ਤੇ ਚੱਲਦੇ ਹਾਂ ਹੁਣ ਘਰ ਨੂੰ। ਚੰਗਾ, ਚੰਗਾ, ਚੰਗਾ। ਚਲੋ ਚੱਲੀਏ, ਚਲੋ ਬੰਦ ਕਰਤੀ ਹੈ ਗੱਡੀ ਬਸ, ਚਲੋ ਚੱਲੀਏ, ਨਿਕਲੀਏ ਬਾਹਰ। ਤੇ ਚਲੋ ਅੱਜ ਤੁਹਾਨੂੰ ਦਿਖਾਉਂਦੇ ਆ ਪਿੰਡ ਦਾ ਮਾਹੌਲ ਸਾਰਾ।
Nebenher fährt auch eine Bahn.
ਇੱਥੇ ਹੈਗਾ ਜੀ ਅੱਗੇ ਜਾ ਕੇ ਚੁਰਸਤਾ। ਪਿੰਡਾਂ 'ਚ ਲੋਕ ਕਿਸਾਨੀ ਨਾਲ ਜੁੜੇ ਹੋਏ ਹੈਗੇ। ਪਿੰਡਾਂ ਦਾ ਮਾਹੌਲ ਬਹੁਤ ਵਧੀਆ ਸ਼ਹਿਰਾਂ ਦੇ ਨਾਲੋਂ। ਜਿਹੜਾ ਸਕੂਲ ਹੈਗਾ ਅਰਮਾਨ ਦਾ, ਉਹ ਸ਼ਹਿਰ ਨਾਲੋਂ ਥੋੜ੍ਹਾ ਜਿਹਾ ਹਟ ਕੇ ਆ ਪਿੰਡ ਦੇ ਵਿੱਚ। ਸਭ ਨਾਲੋਂ ਵਧੀਆ ਇਹ ਜੀ ਜਿਹੜਾ ਏਰੀਆ ਹੈਗਾ, ਆਪਣੇ ਦਰਖਤਾਂ ਨਾਲ ਹਰਿਆ ਭਰਿਆ ਵਾ, ਜੰਗਲਾਂ ਵਾਂਗੂ ਹੈ ਤਾਂ। ਤੇ ਤਾਂ ਹੀ ਇੱਥੇ ਹਮੇਸ਼ਾ ਠੰਡ ਰਹਿੰਦੀ ਹੈ ਕਿ ਗਰਮੀ ਨਹੀਂ ਪੈਂਦੀ, ਗਰਮੀ ਬਹੁਤ ਘੱਟ ਪੈਂਦੀ ਹੈ। ਕੀ ਕਹਿਣਾ, 20 ਤੋਂ 21 ਡਿਗਰੀ ਟੈਂਪਰੇਚਰ ਹੋ ਜਾਵੇ ਬਸ। ਇੱਦਾਂ ਪਿੰਡਾਂ ਦੇ ਆਲੇ ਦੁਆਲੇ ਸਾਰੇ ਪਾਸੇ ਇੱਥੇ ਜੰਗਲ ਨੇਗੇ, ਇੱਦਾਂ ਦਰਖਤ, ਹਰੇ ਵਾਹੀ, ਬਹੁਤ ਸੋਹਣਾ ਲੱਗਦਾ ਮਾਹੌਲ ਆ। ਖਾਲੀ ਰੋਡ, ਬੜੇ ਸੋਹਣੇ ਦਰਖਤ, ਆਸੇ ਪਾਸੇ ਜੰਗਲ, ਪੂਰਾ ਸੰਘਣੇ ਸੰਘਣੇ ਦਰਖਤ। ਹੁਣ ਜਾਣਾ ਆਪਾਂ ਆਪਣੇ ਸ਼ਹਿਰ ਨੂੰ, ਲੂਨੇਬਰਗ ਨੂੰ, ਘਰ ਆ ਜਿੱਥੇ।
ਥੋੜ੍ਹਾ ਸ਼ੀਸ਼ਾ ਸਾਫ਼ ਕਰਨ ਵਾਲਾ, ਉਹਦੇ ਕਰਕੇ ਕਲੀਅਰਟੀ ਘੱਟ ਹੈ। ਮੂਹਰੇ ਲੱਗ ਗਏ ਟਰੱਕ ਭਾਜੀ, ਇਹ ਵੀ ਹੁਣ ਬੜੀ ਹੌਲੀ ਹੌਲੀ ਚੱਲੂਗੇ। ਨਾਲ ਦਾ ਪਿੰਡ ਵੀ ਕ੍ਰਾਸ ਕਰ ਗਏ। ਇਹ ਹੈਗਾ ਜੀ ਸਕੂਲ, ਆਪਣੇ ਘਰ ਤੋਂ ਜਿਹੜਾ ਹੈ 10 ਕੁ ਕਿਲੋਮੀਟਰ, 10-12 ਕਿਲੋਮੀਟਰ ਪੈ ਜਾਂਦਾ। ਡੇਲੀ ਦਾ ਅਪ ਡਾਊਨ ਕਰਨਾ ਥੋੜ੍ਹਾ ਔਖਾ ਤਾਂ ਹੋ ਜਾਂਦਾ ਵਾ, ਬੱਚੀ ਦੇ ਨਾਲ ਇਹ ਵੀ ਨਾਲ ਉੱਠ ਜਾਂਦੀ ਹੈ। ਚਲੋ ਵਧੀਆ ਚੱਲੀ ਜਾਂਦਾ। ਆਵੇ ਤਾਂ ਚਾਰੇ ਪਾਸੇ ਜੰਗਲ, ਹਰੇਵਾਈ, ਪਿੰਡਾਂ ਦਾ ਮਾਹੌਲ ਬਹੁਤ ਵਧੀਆ ਲੱਗਦਾ ਵਾ, ਸਵੇਰੇ ਸਵੇਰੇ ਵੀ ਤੇ ਸ਼ਾਮ ਨੂੰ ਵੀ। ਪਹੁੰਚ ਗਏ ਸ਼ਹਿਰ 'ਚ, ਵੱਡੀਆਂ ਵੱਡੀਆਂ ਬਿਲਡਿੰਗਾਂ ਦੇ ਵਿੱਚ। ਹੈ ਤਾਂ ਹਰੇਵਾਈ ਇੱਥੇ ਵੀ ਬਹੁਤ ਆ ਤੇ ਬਿਲਡਿੰਗਾਂ ਬਹੁਤ ਵੱਡੀਆਂ ਵੱਡੀਆਂ ਚਾਰੇ ਪਾਸੇ। ਬਸ ਇੱਥੋਂ ਦਾ ਮਾਹੌਲ ਥੋੜ੍ਹਾ ਜਿਹਾ ਭੱਜ ਭਜਾਈ ਵਾਲਾ ਵਾ, ਕੋਈ ਭੱਜਿਆ ਜਾਂਦਾ, ਕੋਈ ਰੁਕਿਆ ਹੋਇਆ, ਕੋਈ ਕਿੱਧਰ ਨੂੰ ਜਾਂਦਾ। ਥੋੜ੍ਹਾ ਜਿਹਾ ਮਾਹੌਲ ਪਿੰਡ ਨਾਲੋਂ ਸ਼ਹਿਰ ਦਾ ਅਲੱਗ ਹੈ। ਲਾਈਟਾਂ ਬਹੁਤ ਜ਼ਿਆਦਾ ਆ, ਥਾਂ ਥਾਂ ਤੇ ਬੱਤੀਆਂ ਨੇਗੀਆਂ, ਟ੍ਰੈਫਿਕ ਵੀ ਬਹੁਤ ਰਹਿੰਦੀ ਹੈ। ਆਹ ਏ ਸਾਡਾ ਮੁਹੱਲਾ। ਲੋਕਾਂ ਨੇ ਪਲਾਸਟਿਕ ਵਾਲੇ ਲਿਫਾਫੇ ਬਾਹਰ ਰੱਖੇ ਹੈਗੇ, ਅੱਜ ਜਾਣਾ ਪਲਾਸਟਿਕ। ਥੋੜ੍ਹੀ ਜਿਹੀ ਰੋਡ ਹੈਗੀ ਆ, ਉਹ ਪੁਰਾਣੀਆਂ ਇੱਟਾਂ ਦੀ ਬਣੀ ਹੋਈ ਹੈ, ਜਿੱਦਾਂ ਆਪਣੇ ਭਦੌੜੀ ਇੱਟਾਂ ਕਹਿ ਦਿੰਦੇ ਨੇ ਉੱਦਾਂ ਦੀ। ਕਈ ਕਈ ਗਲੀਆਂ ਹੈਗੀਆਂ ਨੇ ਜਿਹੜੀਆਂ ਪੁਰਾਣੀਆਂ ਇਹਨਾਂ ਨੇ ਸਾਂਭ ਕੇ ਰੱਖੀਆਂ ਨੇ, ਨਵਾਂ ਕੁਛ ਨਹੀਂ ਕਰਿਆ ਹੈਗਾ, ਪਰ ਸੋਹਣਾ ਲੱਗਦਾ। ਚਲੋ, ਪਹੁੰਚਣ ਲੱਗੇ ਆਂ ਘਰੇ। ਪਹੁੰਚ ਗਏ ਘਰੇ। ਆਹ ਦੇਖ ਲਓ ਸ਼ਹਿਰਾਂ ਦਾ ਮਾਹੌਲ। ਹਲੇ ਤਾਂ ਸ਼ਹਿਰ ਤੋਂ ਬਾਹਰ ਆ, ਤਾਂ ਵੀ ਇੰਨਾ ਰਸ਼ ਹੈ। ਇਹਨਾਂ ਕੋਲੇ ਸਾਡੇ ਪੀਜ਼ਾ ਵਾ। ਬਿਲਡਿੰਗਾਂ ਨੇ। ਅਨਾਹਤ ਬੈਗ ਚੱਕ ਕੇ ਸਾਜਰੇ ਨਾਲ। ਸਕੂਲ ਪੜ੍ਹਨਾ ਨਹੀਂ ਗਾ, ਅਸੀਂ ਨਾਲ ਉਦਾਂ ਹੀ ਤੁਰ ਪੈਂਦੇ ਆ। ਅੱਛਾ, ਅਨਾਹਤ ਕਹਿੰਦੀ ਆ ਭੂਤ ਦੀ ਫੋਟੋ ਬਣਾ ਦਿਓ। ਉਧਰ ਲਾਈ ਹੈ ਗੱਡੀ, ਗੱਡੀ ਲਾਉਣੀ ਬੜੀ ਮੁਸ਼ਕਿਲ ਹੈਗੀ ਰੋਡ ਦੇ ਉੱਪਰ। ਹਾਂ, ਭੂਤ ਦਿਖਾਤਾ। ਸਭ ਨਿਆਣੇ ਸਵੇਰੇ ਸਵੇਰੇ ਆਪਦੀ ਮੰਮੀਆਂ ਨਾਲ ਜਾਂਦੇ ਸਕੂਲ। ਪਹੁੰਚ ਗਏ ਘਰੇ। ਵੀਡੀਓ ਦਾ ਕਰਦੇ ਆਂ ਇਦਾਂ ਹੀ ਇੱਥੇ ਹੀ ਐਂਡ। ਫਿਰ ਬਣਾਉਂਗੇ ਕੱਲ੍ਹ ਨੂੰ ਕਿਸੇ ਨਵੀਂ ਚੀਜ਼ ਨਾਲ। ਅੱਜ ਤਾਂ ਉਦਾਂ ਹੀ ਅਰਮਾਨ ਨੂੰ ਛੱਡਣ ਗਏ ਨੇ, ਮਨ ਕਰਿਆ ਆ ਕਿ ਹਰੇਵਾਈ ਦਿਖਾਈਏ। ਇੱਥੇ ਵੀ ਦਰਖਤ ਬਹੁਤ ਨੇ, ਤਾਂ ਹੀ ਇੱਥੇ ਠੰਡ ਰਹਿੰਦੀ ਹੈਗੀ, ਗਰਮੀ ਨਹੀਂ ਪੈਂਦੀ। ਆਪਣੇ ਮੁਲਕ ਦੇ ਵਿੱਚ ਗਰਮੀ ਬਹੁਤ ਪੈਂਦੀ ਹੈ ਦਰਖਤ ਘੱਟ ਕਰਕੇ। ਚਲੋ ਜੀ, ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਜਿੱਥੇ ਵੀ ਰਹਿੰਦੇ ਆ, ਪਰ ਆਪਣੇ ਮੁਲਕ ਨੂੰ ਯਾਦ ਜ਼ਰੂਰ ਕਰਦੇ ਆ। ਚਾਹੇ ਇੱਥੇ ਸਵੇਰੇ ਸ਼ਾਮ ਬਹੁਤ ਵਧੀਆ ਮਾਹੌਲ ਹੁੰਦਾ, ਪਰ ਉਹੀ ਸੂਰਜ ਚੜ੍ਹਨਾ, ਸੂਰਜ ਢਲਣਾ ਆਪਦੇ ਮੁਲਕ ਦਾ ਬਹੁਤ ਜ਼ਿਆਦਾ ਆਉਂਦਾ। ਚਲੋ, ਪਰਮਾਤਮਾ ਜਿੱਥੇ ਵੀ ਰੱਖੇ ਸਾਰਿਆਂ ਨੂੰ ਰਾਜੀ ਖੁਸ਼ੀ ਰੱਖੇ, ਹੈ ਨਾ। ਮਿਲਦੇ ਹਾਂ ਜੀ ਕਿਸੇ ਨਵੀਂ ਵੀਡੀਓ ਦੇ ਨਾਲ। ਜੇ ਨਵੇਂ ਹੋ ਤਾਂ ਚੈਨਲ ਨੂੰ subscribe ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ ਤੇ ਸ਼ੇਅਰ ਵੀ ਕਰਿਓ। ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।